ਜਾਓ ਇਹ ਲੱਗ ਪਤਾ ਨਹੀਂ ਇਹ ਲੱਗ ਤੇ ਕਿਸੇ ਕੋਲ ਤਾਂ ਲਿਖੇ ਤਾਂ ਮੰਨ ਜਾ ਲੈ।
ਬਾਹਰ ਚਲੇ ਜਾਣਾ ਆਪਾਂ ਹਫਤਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਸਾਡਾ ਜੁਝਾਰ ਸਿੰਘ ਵੀ ਨਹਾ ਲਿਆ।
ਓਏ ਮੈਨੂੰ ਆ ਦਿਖਾ।
ਸੰਡੇ ਨੇ ਸੰਡੇ ਨੇ ਮਨਾ ਲਿਆ, ਸੰਡੇ ਨੇ ਮਨਾ ਲਿਆ।
ਓਏ ਨਾਲੇ ਮੈਂ ਵੀਡੀਓ ਕੱਟ।
ਕਿਹੜੀ ਵੀਡੀਓ?
ਜਿਹੜੀ ਹੁਣ ਪਤਾ ਨਹੀਂ ਕੁਝ ਕਰ ਪੰਜਾਬੀ।
ਉਹ ਚ ਕਿਹੜਾ ਤੇਰੀ ਉਹ ਦਿਖੀ ਨਹੀਂ, ਉਹ ਚ ਤਾਂ ਤੇਰੀ ਦਿਖੀ ਹੋਈ ਨਹੀਂ ਉਹਦਾ।
ਹੁਣ ਉਹ ਨਾ ਆਉਣ ਜਾਂਦਾ।
ਨਾ ਤੁਸੀਂ ਨਾ ਲਓ,
ਮੈਨੂੰ ਕੀ ਪਤਾ। ਸਾਡੇ ਘਰੇ ਹੁਣ ਤਿੰਨ ਵੱਜ ਗਏ, ਤਿੰਨ ਵਜੇ ਨਹਾਈ ਧੋਈ ਦਾ ਪ੍ਰੋਗਰਾਮ ਸ਼ੁਰੂ ਹੋਇਆ।
ਨਾ ਲਓ, ਨਾ ਲਓ, ਲਓ ਪਾਣੀ ਭਰ ਰਹੇ ਆ।
ਪਾਣੀ ਭਰਨ ਲਾ ਦੋ, ਕੋਈ ਤਾਂ ਨਹਾਊਗਾ।
ਹਾਂ ਪਾਪਾ ਜੀ,
ਯਾਰ ਨੂੰ ਮੈਂ ਹੁਣ ਹਲਾ ਹਲਾ ਕਰਕੇ ਨਲਾਇਆ। ਮੈਂ ਹੁਣ ਇਹਨਾਂ ਨੂੰ ਗਾਲਾਂ ਵੀ ਕੱਢੀਆਂ। ਮੈਂ ਜਦ ਤੁਸੀਂ ਛੋਟੇ ਸੀ, ਤੁਹਾਨੂੰ ਨੌ ਵਜੇ ਨੂੰ ਮੈਂ ਕੇਸੀ ਨਵਾ ਦਿੰਦੀ ਤੀ, ਤੁਹਾਡੀਆਂ ਯੂਨੀਫਾਰਮਸ ਸ਼ਨੀਵਾਰ ਨੂੰ ਧੋ ਦਿੰਦੀ ਸੀ, ਸੰਡੇ ਨੂੰ ਸੰਡੇ ਨੂੰ ਤੁਹਾਨੂੰ ਨਵਾ ਦਿੰਦੀ ਹੁੰਦੀ ਸੀ ਤੇ ਦੋ ਵਜੇ ਤੱਕ ਤੁਹਾਡੇ ਵਾਲ ਸੁਕਾ ਕੇ ਮੈਂ ਤੁਹਾਡੇ ਵਾਲ ਵਾਹ ਵੀ ਦਿੰਦੀ ਹੁੰਦੀ ਸੀ ਤੇਲ ਲਾ ਕੇ।
ਮੈਂ ਦੋਨੇ ਹੀ ਨਹੀਂ ਜਾਂਦਾ ਸੰਡੇ ਨੂੰ।
ਹੁਣ ਇਹ ਜਿਉਂ
ਫੁੱਦੂ ਕੰਮ ਜ਼ਿੰਦਗੀ 'ਚ ਬੜੇ ਕੀਤੇ ਆ, ਪਰ ਥੱਲੇ ਜੀ ਪਜਾਮੀ ਨਹੀਂ ਪਾਈ।
ਫਿਰ ਠੰਡ ਵੀ ਤਾਂ ਲੱਗਦੀ ਆ, ਪਜਾਮੀ ਤਾਂ ਭਾਈ ਪਾਉਣੀ ਓ ਪੈਂਦੀ ਆ, ਹੁਣ ਕੀ ਕਰੀਏ ਠੰਡ ਆਹ ਪਤਾ ਨੀ ਕੀ ਆ, ਉਹਨੇ ਕਹਿ ਤਾ, ਵੀਰੇ ਨੇ ਕਹੀ ਆ ਇਹ ਗੱਲ। ਜਿੱਦਣ ਦੀ ਵੀਰੇ ਨੇ ਆਹ ਗੱਲ ਕਹੀ ਆ, ਨਿਆਣੇ ਪਜਾਮੀ ਪਜਾਮੀ ਬਾਹਲੀ ਫੜਦੇ ਆ। ਲੈ ਫਿਰ ਅਸੀਂ ਵੀ ਨਹੀਂ ਪਾਉਂਦੇ, ਆ ਦੇਖ ਮੈਂ ਵੀ ਨਹੀਂ ਪਾਉਂਦੀ। ਆਪਣੇ ਘਰ 'ਚ ਪਤਾ ਕੌਣ ਪਾਉਂਦਾ? ਕੌਣ ਪਾਉਂਦਾ ਦੱਸੋ?
ਮੰਮੀ ਪਾਉਂਦੀ।
ਮੰਮੀ ਕਿਤੇ, ਮੰਮੀ ਨੇ ਪਾਈ ਨਹੀਂ ਹੋਈ। ਲੈ ਤੇਰਾ ਡੈਡੀ ਪਾਉਂਦਾ।
ਅਗਲੇ ਸਾਲ ਤਾਂ ਪਾਉਣੀ ਹੋਣੀ, ਅਗਲੇ ਸਾਲ ਤਾਂ ਪਾਉਣੀ ਹੋਣੀ।
ਜਿਹਨੇ ਕੰਮ ਕਰਨਾ ਤੜਕੇ ਚਾਰ ਵਜੇ ਉੱਠ ਕੇ ਕੱਖ ਪਾਉਣੇ ਆ ਹਨਾ, ਧਾਰਾਂ ਚੋਣੀਆਂ।
ਲੈ ਬਾਤੇ ਉਦੋਂ ਮੈਨੂੰ ਤੂੰ ਤਾਂ ਬਿਲਕੁਲ ਲਾ ਦੇ।
ਹਾਂ ਤੇ ਡੈਡੀ ਕੋਲ ਚਲ ਜਾ। ਤੇ ਪਲੀਜ਼ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਐਂਡ ਚੈਨਲ ਤੇ ਪਹਿਲੀ ਵਾਰੀ ਆਏ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਹਾਈਪ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਜੇਕਰ ਤੁਸੀਂ ਫੇਸਬੁੱਕ ਫੇਸਬੁੱਕ ਤੋਂ ਦੇਖਦੇ ਹੋ ਤਾਂ ਫੇਸਬੁੱਕ ਨੂੰ ਫੋਲੋ ਕਰ ਲਓ ਤੇ ਚਲੋ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ।
ਪੇਜ ਨੂੰ ਫੋਲੋ ਕਰ ਲਓ ਫੇਸਬੁੱਕ ਦਾ ਨਹੀਂ।
ਕਹਿਣਾ ਨਹੀਂ ਆਉਂਦਾ ਹਾਲੇ, ਨਵਾਂ ਨਵਾਂ ਜਿਹਾ ਨਾ ਮੈਨੂੰ ਇਹਨਾਂ ਡੈਡੀ ਨੇ ਯਾਦ ਕਰਾਇਆ, ਕਹਿੰਦਾ ਤੂੰ ਕਹਿੰਦੀ ਨਹੀਂ ਹੈਗੀ। ਤੇ ਪਲੀਜ਼ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਫੇਸਬੁੱਕ ਪੇਜ ਹੈਗਾ ਆਪਣਾ ਮੁੰਡੀ ਫੈਮਿਲੀ ਵਲੌਗਸ ਹੀ, ਠੀਕ ਹੈ ਜੀ।
ਲਿੰਕ ਦਵਾਂਗੇ ਆਪਾਂ ਥੱਲੇ।
ਲਿੰਕ ਵੀਡੀਓ ਦੇ ਵਿੱਚ ਲਿੰਕ ਦੇ ਦਾਂਗੇ ਤੇ ਮੈਂ ਦਿੰਦੀ ਹੋ ਨਹੀਂ ਹੁੰਦੀ ਬਸ।
ਉਹ ਡਾਇਰੈਕਟਰ ਬਾਕਸ ਚ ਸਾਰਾ ਸੱਤਿਆਨਾਸ਼ ਮਾਰਤਾ,
ਕਿਹਨੇ ਮਾਰਤਾ?
ਤੈਨੂੰ ਬੋਲਣਾ ਹੀ ਨਹੀਂ ਆਉਂਦਾ।
ਸਾਰਾ ਕੁਝ ਕਾਲਾ ਵਾਲਾ ਕਰਤਾ। ਚਲੋ ਜੀ, ਤੁਸੀਂ ਫੇਸਬੁੱਕ ਤੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਲਿਓ, ਠੀਕ ਹੈ ਜੀ। ਤੇ ਜੋ ਵੀ ਹੈਗਾ। ਤੇ ਹੁਣ ਸਾਡੇ ਹਾਲੇ ਹੁਣ ਸਿਲਸਿਲਾ ਸ਼ੁਰੂ ਹੋਇਆ ਨਹਾਈ ਧੋਈ ਦਾ, ਤੇ ਹੁਣ ਨਹਾਈ ਧੋਈ ਹੋਊਗੀ। ਨਹਾਈ ਧੋਈ ਹੋਣ ਤੋਂ ਬਾਅਦ ਫਿਰ ਹਾਲੇ ਹਾਲੇ ਉਹ ਵੀ ਦੇਖਣਾ ਵੀ ਅਸੀਂ ਕੀ ਦਾਲ ਪਾਣੀ ਬਣਾਉਣਾ।
ਉੱਤੇ ਲੈ ਲੈ ਕੱਪੜੇ, ਉੱਤੇ ਲੈ ਲੈ।
ਤਿੰਨ ਵੱਜ ਗਏ, ਸਾਡਾ ਹਾਲੇ ਕੋਈ ਨਹੀਂ ਪਤਾ ਵੀ ਅਸੀਂ ਕੀ ਦਾਲ ਪਾਣੀ ਬਣਾਉਣਾ।
ਨਹੀਂ ਤੇ ਜੇ ਤੇ
ਦੋ ਦਿਨ ਸਾਡਾ ਵਾਈਫਾਈ ਖੜਾ ਰਿਹਾ, ਨਾ ਪਰਸੋਂ ਚੱਲਿਆ ਨਾ ਕੱਲ ਚੱਲਿਆ ਵਾਈਫਾਈ। ਅੱਜ ਰਾਤ ਸਾਡੇ ਸੁੱਤੇ ਪਿਆ ਪਿਆ ਤੇ ਆਪੇ ਚੱਲ ਪਿਆ ਤੇ ਬੜੀ ਖੁਸ਼ੀ ਹੋਈ ਸਾਨੂੰ ਜਦੋਂ ਸਾਡਾ ਫੇਸਬੁੱਕ ਚੱਲ ਪਿਆ। ਉਹ ਫੇਸਬੁੱਕ ਅੱਜ ਮੈਨੂੰ ਕੀ ਹੋਇਆ ਹੋਇਆ ਵਾਈਫਾਈ ਚੱਲ ਪਿਆ।
ਮਾੜਾ ਮਾੜਾ ਡੀਲਰ ਟੱਕਰ ਰਿਹਾ।
ਮਾੜਾ ਡੀਲਰ ਰੱਖ ਰਿਹਾ।
ਮੈਂ ਡੀਲਰ ਮਾੜਾ ਟੱਕਰਿਆ ਹੋਇਆ। ਆਏ ਹਾਏ, ਨਹੀਂ ਤੁਸੀਂ ਮੇਰਾ ਦਿਮਾਗ ਹਿਲਾਇਆ ਪਿਆ।
ਮਾੜਾ ਡੀਲਰ ਟੱਕਰ ਗਿਆ।
ਮੇਰਾ ਹੁਣ ਜਿਹੜਾ ਦਿਮਾਗ ਹੈ ਨਾ ਮੇਰਾ ਸਾਰਾ ਘੁੰਮਿਆ ਪਿਆ ਵੀ।
ਅਸੀਂ ਨਹੀਂ ਲਾਇਆ, ਸਮਾਨ ਨੇ ਦਿਮਾਗ ਲਾਤਾ।
ਹੁਣ ਮੈਂ ਕੱਪੜੇ ਵੀ ਧੋਣੇ ਆ, ਮੈਂ ਹਾਲੇ ਭਾਂਡੇ ਧੋਣੇ ਆ ਹਨਾ ਪਏ ਨੇ, ਤੇ ਹਾਲੇ ਮੈਂ ਹੁਣ ਕੀ ਕਰੂੰਗੀ, ਦਾਲ ਪਾਣੀ ਬਣਾਉਣਾ। ਮੇਰਾ ਸਾਰਾ ਆਹ ਦਿਮਾਗ ਹੁਣ ਮੈਂ ਸਮਝ ਨੀ ਲੱਗਦੀ, ਪਹਿਲਾਂ ਉੱਪਰ ਕੱਪੜੇ, ਉੱਪਰ ਪਾਣੀ ਚਲਿਆ ਗਿਆ ਗਰਮ, ਉੱਪਰ ਕੱਪੜੇ ਧੋਣ ਜਾਵਾਂ ਜਾਂ ਰਸੋਈ 'ਚ ਭਾਂਡੇ ਧੋਵਾਂ ਜਾਂ ਦਾਲ ਪਾਣੀ ਬਣਾਵਾਂ, ਮੈਨੂੰ ਸਮਝ ਲੱਗ।
ਮੇਥਿਆਂ ਵਾਲਾ ਪਾਣੀ ਭਰ ਗਿਆ। ਉੱਤੇ ਕੱਪੜੇ ਪਾਇਆ, ਭਾਂਡੇ ਧੋ ਲੈਣੇ।
ਹਾਂ ਲੈ, ਕਹਿੰਦਾ ਕਹਿੰਦਾ ਉੱਪਰ ਤੂੰ ਕੱਪੜੇ ਪਾ। ਹਾਂ, ਮੈਂ ਵੀ ਸੋਚਦੀ ਆ ਮੈਂ ਉੱਪਰ ਮਸ਼ੀਨ 'ਚ ਕੱਪੜੇ ਪਾਇਆ ਵਾਂ। ਤੇ ਹੁਣ ਜਿਹਾਰ ਦੇ ਡੈਡੀ ਚੱਲੇ ਨਹਾਉਣ, ਉਸ ਤੋਂ ਬਾਅਦ ਨਹਾਊਗਾ ਪਰਮ। ਤੇ ਰੱਬ ਮੌਸਮ ਫੇਰ ਉਹ ਜਿਹਾ ਹੀ ਹੋਇਆ ਪਿਆ, ਠੰਡ ਖਾਸੀ ਆ, ਹਾਲੇ ਵੀ ਹੈਗੀ ਆ ਠੰਡ ਭਾਈ, ਐ ਨਹੀਂ ਕਿ ਆਪਾਂ ਕਹਿ ਸਕਦੇ ਵੀ ਠੰਡ ਘਟ ਗਈ, ਠੰਡ ਹੈਗੀ ਆ।
ਗਰਮੀ ਆ ਗਈ।
ਗਰਮੀ ਵੀ ਨਾ ਆਵੇ, ਨਾਰਮਲ ਜਿਹਾ ਮੌਸਮ ਰਹੇ, ਗਰਮੀ ਤਾਂ ਹਾਲੇ ਅਪ੍ਰੈਲ ਤੱਕ ਨਾ ਆਵੇ, ਬਹੁਤ ਔਖਾ ਹਾਲੇ ਨਾ ਗਰਮੀ ਆਵੇ। ਲੈ ਮੇਰੇ ਕਹਿਣ ਨਾਲ ਕੁਛ ਆਉਣਾ ਜਾਣਾ, ਮੇਰੇ ਕਹਿਣ ਨਾਲ ਕੁਛ ਨਹੀਂ ਹੁੰਦਾਗਾ। ਐਂ ਤਾਂ ਮੈਂ ਕਿੰਨੇ ਲੋਕਾਂ ਨੂੰ ਲਾਹਨਤਾਂ ਪਾ ਦਿੰਦੀ ਆ, ਫਿਰ ਉਹਨਾਂ ਨੂੰ ਲਾਹਨਤਾਂ ਆਉਂਦੀਆਂ ਨੇ? ਨਹੀਂ ਆਉ ਨਹੀਂ ਆਉਂਦੀਆਂ।
ਉਹ ਬੇਸ਼ਰਮ ਨੇ।
ਹਾਂ, ਜਮਾਂ ਜਮਾਂ ਬਸ ਉਹਨਾਂ ਦਾ ਐ ਆ ਵੀ ਰਿੱਝੇ ਪੱਕੇ ਕਿਸੇ ਹੋਰ ਦੇ ਆਵੇ ਸਾਡੇ, ਖਾਈਏ ਅਸੀਂ, ਨਜ਼ਾਰੇ ਅਸੀਂ ਲਈਏ, ਕੰਮ ਕੋਈ ਹੋਰ ਕਰੇ, ਧਾਰਾਂ ਕੋਈ ਹੋਰ ਚੋਵੇ, ਗੋਹਾ ਕੋਈ ਹੋਰ ਚੱਕੇ, ਦੁੱਧ ਵੀ ਇਹ ਅਸੀਂ ਕੈਨੀ ਭਰ ਕੇ ਦੁੱਧ ਦੀ ਸਾਡੇ ਘਰ ਨੂੰ ਆ ਜਾਵੇ, ਗੋਹਾ ਤਾਂ ਕੋਈ ਹੋਰ ਚੱਕੇ ਜਾਵੇ, ਡੰਗਰ ਵੀ ਕਿਸੇ ਦੇ ਭਾਵੇਂ ਵੀਹ ਕਿਲੋਮੀਟਰ ਦੂਰ ਪਸ਼ੂ ਬੰਨੇ ਹੋਣ, ਪਰ ਦੁੱਧ ਸਾਡੇ ਆ ਜਾਵੇ। ਕਈ ਲੋਕਾਂ ਦਾ ਇਹ ਦਿਮਾਗ ਆ, ਸਾਡਾ ਨਹੀਂ ਨਾ ਹੈਗਾ। ਪਤਾ ਨਹੀਂ ਕਾਹਤੇ ਵੀ ਐਵੇਂ ਕਹੀਏ, ਮੈਨੂੰ ਤਾਂ ਸ਼ੁਰੂ ਤੋਂ ਹੀ ਸਬਰ ਆ ਕੀਤਾ ਹੋਇਆ ਬਹੁਤ ਹੀ ਜ਼ਿਆਦਾ ਹਨਾ।
ਬੇਸ਼ਰਮ ਨੇ।
ਹੁੰਦਾ ਨਹੀਂ ਹੈਗਾ ਵੀ ਇੱਕ ਚੀਜ਼ ਲੈ ਲਈ ਵੀ ਚੱਲ ਕੋਈ ਨਾ ਇਹਦੇ ਵਿੱਚੋਂ ਤੂੰ ਸਾਰ ਲਈ, ਮਾਂ ਪਿਓ ਨੇ ਕਹਿਤਾ ਓਕੇ। ਤੇ ਇੱਕ ਹੁੰਦੇ ਨੇ ਜਿਹੜੇ ਗਰਦਨ ਤੇ ਰੱਖ ਲੈਂਦੇ ਆ ਗੋਡਾ ਵੀ ਨਾ ਜੀ ਨਾ, ਹਮ ਤੋਂ ਲੇਂਗੇ ਲੇਂਗੇ। ਚਲੋ ਕੋਈ ਗੱਲ ਨਹੀਂ, ਸਬਰ 'ਚ ਰਹਿਣਾ ਬਹੁਤ ਵਧੀਆ ਗੱਲ ਹੁੰਦੀ ਆ, ਬਹੁਤ ਹੀ ਵਧੀਆ ਗੱਲ ਹੁੰਦੀ ਆ।
ਉਹ ਸੋਚਦੇ ਹੁਣ ਸਬਰ ਕਰਿਆ ਕਰ ਮੰਮੀ, ਜਦ ਮੈਂ ਸੁੱਤਾ ਪਿਆ ਹਾਂ
ਸਬਰ ਬਹੁਤ ਚੀਜ਼ ਆ, ਸਬ ਸਬਰ ਸੰਤੋਖ ਨਾਨਕਾ ਗੁਣ ਚੰਗਿਆਈਆਂ ਤੱਤ।
ਫੇਰ ਖਾ ਲਿਆ ਮੈਂ ਤਾਂ।
ਹਾਂ, ਮੈਂ ਠਾਲਦੀ ਹੋਈ ਨਹੀਂ ਤੈਨੂੰ, ਦੱਸ ਮੈਂ ਸਵੇਰੇ ਕਦੋਂ ਠਾਲਿਆ? ਮੈਂ ਠਾਲਦੀ ਹੋਈ ਨਹੀਂ ਤੈਨੂੰ।
ਸਾਰਾ ਟੱਬਰ ਨੇ ਸਾਰਾ ਆਉਂਦਾ।
ਸਾਰਾ ਟੱਬਰ, ਸਾਰੇ ਟੱਬਰ ਦੇ ਵਿੱਚ ਮਾਂ ਕਿਵੇਂ ਕਿਵੇਂ ਨੰਬਰ ਤੇ ਆਉਂਦੀ ਆ?
ਮਾਂ ਤਾਂ ਮੇਰੀ ਆਉਂਦੀ ਨਹੀਂ, ਮੈਨੂੰ ਲੱਗਦਾ ਪਤਾ ਨਹੀਂ ਕਿੱਦਣ ਤੋਂ ਆਉਣ ਲੱਗ ਗਈ, ਬਹੁਤ ਦਿਨ ਹੋ ਗਏ।
ਮੈਂ ਬਹੁਤ ਦਿਨ ਹੋ ਗਏ ਮੈਂ ਇਹਨੂੰ ਠਾਲਦੀ ਨਹੀਂ ਹੈਗੀ। ਹੁਣ ਸਵੇਰੇ ਵੀ ਇੱਕ ਦਿਨ ਮੈਂ ਅੱਕ ਗਈ ਹੈ ਨਾ ਇਹਨੂੰ ਠਾਲ ਠਾਲ ਕੇ। ਇਹ ਅੱਜ ਮੇਰਾ ਜੀ ਕਰਦਾ ਸੀਗਾ ਵੀ ਮੈਂ ਠਾਲਦਾ, ਜੇ ਮੈਨੂੰ ਪਤਾ ਹੁੰਦਾ ਇਹਨੂੰ ਮੇਰੀ ਟਿਊਨ ਸਮਝ ਜਾਂਦਾ ਵੀ ਜੇ ਤਾਂ ਮੈਂ ਬਿਮਾਰ ਆ। ਫਿਰ ਅੱਜ ਮੈਂ ਥੋੜ੍ਹਾ ਜਿਹਾ ਲੱਗਦਾ ਸੀ ਮੇਰੀ ਨਾ ਕਮਰ ਖੜੀ ਨਹੀਂ ਸੀ ਉਹ ਹੁੰਦਾ ਮੇਰੇ ਤੋਂ ਸਿੱਧੀ, ਇੰਨੀ ਜ਼ਿਆਦਾ ਦੁਖਦੀ ਸੀ।
ਉਹ ਨਾ ਉਹ ਤਾਂ ਉੱਠਿਆ ਜਾਂਦਾ।
ਫੇਰ ਮੈਂ ਕਿਹਾ ਚੇਅਰ ਕਾਹਦੀ ਖਾਤਰ ਲਈਏ, ਫਿਰ ਮੈਂ ਚੇਅਰ ਕਾਹਦੀ ਖਾਤਰ ਲਈਏ?
ਇਹ ਕੀ ਗੱਲ ਯਾਰ, ਇਹ ਕਿਹਦੇ ਕਿਹਦੇ ਨਾਲ ਹੁੰਦਾ ਵੀ ਹਾਂ ਫਿਰ ਉੱਠਿਆ ਜਾਂਦਾ?
ਮੈਂ ਹਾਂ, ਕਿਹਦੇ ਕਿਹਦੇ ਨਾਲ ਇਦਾਂ ਹੁੰਦਾ ਆ ਵੀ ਕਿਹਨਾਂ ਦੇ ਬੱਚੇ ਜੇ ਮਾਂ ਬਿਮਾਰ ਆ ਨਾ, ਭੈਣੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਬੱਚੇ ਵੀ ਉੱਠ ਖੜਦੇ ਆ।
ਜੇ ਤਾਂ ਮੈਂ ਇੱਕ ਹਾਕ ਹੀ ਉੱਠ ਖੜਦਾ।
ਉਦਾਂ ਜੇ ਮੈਂ ਆ ਕੇ ਨਾ ਗੜਕੇ ਨਾ ਹਾਕ ਮਾਰੂੰਗੀ ਵੀ ਪਰਮ ਉੱਠ, ਕਦੇ ਨਹੀਂ ਉੱਠੂਗਾ, ਕਦੇ ਵੀ ਨਹੀਂ ਉੱਠੂਗਾ।
ਹੋਰ ਤਾਂ ਵੀ
ਹਾਂ, ਫਿਰ ਤਾਂ ਊਂ ਆ ਜੀ ਕਰਕੇ ਹੋਰ ਕੰਬਲ ਦੱਬ ਲੂ ਉੱਪਰ, ਹਨਾ। ਜੇ ਮੈਂ ਤੋਂ ਇਹ ਮੇਰੀ ਟੂਨ ਸਮਝ ਜੂਗਾ, ਫਿਰ ਮੈਂ ਇਹਦਾ ਮਤਲਬ ਮੈਂ ਨਾਟਕ ਕਰਿਆ ਕਰਾਂ ਹੈ।
ਨਾਟਕ ਨੂਟਕ ਨਹੀਂ ਨਹੀਂ,
ਨਾਟਕ ਇਹ ਸਮਝ ਜਾਂਦਾ ਵੀ ਅੱਜ ਤਾਂ ਨਾਟਕ ਆ ਨਾ, ਮੈਂ ਕੀਤਾ ਵੀ ਨਹੀਂ ਕਦੇ, ਹਨਾ। ਮੈਂ ਤਾਂ ਹੁੰਦਾ ਹੀ ਨਹੀਂ, ਉਹੀ ਤਾਂ ਗੱਲ ਆ, ਮੈਂ ਨਾਟਕ ਕਰੇ ਨਹੀਂ ਸਕਦੀ, ਮੈਂ ਤਾਂ ਹੁੰਦਾ ਹੀ ਨਹੀਂ।
ਫੇਰ ਨਹੀਂ ਉੱਠਦਾ।
ਹੈਂ, ਜੋ ਹੈਗੇ ਜਿੱਦਾਂ ਦੇ ਹੈਗੇ ਆ, ਅਸੀਂ ਇਦਾਂ ਦੇ ਹੀ ਆ। ਫੇਰ ਨਹੀਂ ਇਹ ਉੱਠਦਾ ਹੈਗਾ ਜੇ ਮੈਂ ਇਹਨੂੰ ਗੜਕੇ ਨਾ ਠਾਲਦੀ ਹਾਂ। ਹੁਣ ਤਾਂ ਮੇਰੇ ਖਿਆਲ ਨਾਲ ਵੀਹ ਪੰਦਰਾਂ ਵੀਹ ਦਿਨ ਹੋ ਗਏ, ਮੇਰੇ ਖਿਆਲ ਨਾਲ ਜਨਵਰੀ ਸਾਰਾ ਹੀ ਲੰਘ ਗਿਆ। ਕਿਉਂਕਿ ਕੀ ਕਰਨਾ ਹੁੰਦਾ ਸੀਗਾ, ਕੋਈ ਕੰਮ ਤਾਂ ਹੈ ਨਹੀਂ।
ਕਿੰਨੇ ਵਜੇ ਉੱਠਦਾ ਉਹ?
ਜਿਹੜਾ ਕੰਮ ਹੈਗਾ ਉਹ ਇਹ ਕਿਹੜਾ ਇਹਨੇ ਕਰਾਉਣਾ ਸਾਡੇ ਨਾਲ, ਉਹ ਤਾਂ ਅਸੀਂ ਆਪ ਹੀ ਕਰਨਾ।
ਗਿਆਰਾਂ ਵਜੇ ਉੱਠਦਾ ਉਹ। ਉਹ ਕਦੇ ਉਹ ਵੀ ਟਾਈਮ ਸੀ ਨਾ, ਚਾਰ ਵਜੇ ਵੀ ਉੱਠਦਾ ਸੀ।
ਚਾਰ ਵਜੇ ਦੇ ਚਾਰ ਵਜੇ ਵੀ ਉੱਠਦਾ ਰਿਹਾ ਪਰਮ ਹੈ। ਚੱਲ ਕੋਈ ਨਹੀਂ, ਸਮੇਂ ਸਮੇਂ ਦੀ ਗੱਲ ਆ। ਹੁਣ ਇਹ ਤਾਂ ਭਾਈ ਉੱਠਦਾ ਨਹੀਂ ਹੈਗਾ, ਫਿਰ ਕੀ ਮਿੰਨਤਾਂ ਜਿਹੀਆਂ ਮਾਰੀ ਜਾਣੀਆਂ, ਹਨਾ।
ਉਹ ਘਰੋਂ ਬਾਹਰ ਜਾ ਕੇ ਕਿੱਦਾਂ ਉੱਠਿਆ ਜਾਂਦਾ ਤੇਥੋਂ?
ਹਮ, ਸਾਨੂੰ ਕੀ ਪਤਾ, ਤੈਨੂੰ ਪਤਾ ਵੀ ਘਰੋਂ ਬਾਹਰ ਜਾ ਕੇ ਤੂੰ ਕਿਵੇਂ ਉੱਠਦਾ। ਮੈਂ ਤਾਂ ਮੈਂ ਤਾਂ ਵਧੀਆ ਨੀ ਲੱਗਦਾ, ਮੈਂ ਤਾਂ ਆਪਦੇ ਹੀ ਘਰੇ ਰਹਿਣਾ, ਆਪਦੇ ਹੀ ਕਮਰੇ 'ਚ। ਲਓ ਜੀ, ਕੱਪੜੇ ਆਪਾਂ ਧੋਤੇ ਤੇ ਯਾਰ ਦੀ ਯੂਨੀਫਾਰਮ ਲਿਆਂਦੀ, ਥੱਲੇ ਸੁੱਕਣੀ ਪਾਤੀ, ਕਿਉਂਕਿ ਇਹਦੀ ਬਲੇਜ਼ਰ ਸੁੱਕ ਜੂਗੀ, ਨਹੀਂ ਤਾਂ ਹੀਟਰ ਤੇ ਲਾ ਲਾਂਗੇ। ਤੇ ਦੇਖੀ ਜਾਊ, ਅੱਧਾ ਕੁ ਕੰਮ ਤਾਂ ਆਪ ਨੂੰ ਵੀ ਕਰਨਾ ਪੈਣਾ, ਅੱਧਾ ਰੱਬ ਕਰ ਦਿੰਦਾ। ਜਿਵੇਂ ਕਹਿੰਦੇ ਗੁੱਡੀ ਚੜਦੀ ਨਹੀਂ ਸੱਜਣਾ, ਚੜਾਉਣੀ ਪੈਂਦੀ ਐ। ਅੱਧੀ ਕੁ ਕਿਸਮਤ ਰੱਬ ਲਿਖਦਾ ਤੇ ਅੱਧੀ ਕੁ ਆਪ ਬਣਾਉਣੀ ਪੈਂਦੀ ਹੈ। ਜਿਵੇਂ ਕਿ ਅੱਧੇ ਕੱਪੜੇ ਧੋਣੋਂ ਰਹਿ ਗਏ, ਹੁਣ ਇਹ ਜੇ ਤਾਂ ਮੈਂ ਥੱਲੇ ਗੇੜਾ ਮਾਰਦੀ ਲੱਭਦੀ ਫੇਰ ਤਾਂ ਲੈ ਜਾਂਦੀ ਚੱਕ ਕੇ। ਹੁਣ ਇਹ ਕੱਲ੍ਹ ਨੂੰ ਫੇਰ ਮਸ਼ੀਨ ਲਾਉਣੀ ਪੈਣੀ ਆ, ਲਾਉਣੀ ਪੈਣੀ ਆ। ਜੁਝਾਰ ਦੇ ਕੱਪੜੇ ਰਹਿ ਗਏ ਇਹ, ਉਹਨੇ ਜਿਹੜੇ ਇੱਥੇ ਖੋਲ ਤੇ ਧੋਣ ਵਾਲੇ।
ਤੁਸੀਂ ਜਾਂ ਕੂਰੀ ਦਾ ਜਾਂ ਨਹੀਂ ਕਰਦਾ ਮੈਂ ਬਦਲਣਾ ਮੈਂ ਤੇ
ਨਹੀਂ, ਇੱਥੇ ਥੋੜੀ ਥੋ ਸੀ ਜੁਝਾਰ ਦੇ ਨੇ, ਤੁਹਾਡੇ ਥੋੜੀ ਨੇ। ਹਾਂ, ਕਦੇ ਪੂਰੀ ਜਾਂਦੇ ਆ, ਕਮਾਲ ਕਰਤੀ ਵੀ ਦੇਖ ਲੋ ਲੈ। ਤੁਹਾਨੂੰ ਕਿਹਨੇ ਕੁਛ ਕਿਹਾ ਤੁਹਾਨੂੰ?
ਮੈਨੂੰ ਤਾਂ ਫੀਤੀਆਂ ਵੀ ਮਿਲ ਗਈਆਂ।
ਕੀਤੀ ਮੈਂ ਬਤਾ ਮੁਝੇ ਕਰਤੂਤੀ ਲੈਂਦਾ, ਅਸੀਂ ਤਾਂ ਨਹੀਂ ਕੁਛ ਕਿਹਾ। ਚਾਹ ਵੱਧ ਬਣਾਤੀ ਲੱਗਦੀ ਆ। ਆਏ ਹਾਏ
ਬਹੂ ਸਾਡੀ ਭਾਈ ਕੰਮ ਸਹੀ ਨਹੀਂ ਕਰਦੀ।
ਹਾਏ ਹਾਏ।
ਇੱਕ ਖੁਸ਼ੀ ਹੋਇਆ, ਇੱਕ ਭਰਮ ਹੋਇਆ, ਬਸ।
ਹੂੰ।
ਇਹ ਤਾਂ ਚਾਹ ਦੇ ਸਰਕਾਰੀ।
ਉਹ ਚਾਹ ਕਿੱਥੇ ਪੀਂਦਾ ਪਰ ਚਾਹ ਠੀਕ ਠੀਕ ਆ, ਉਨੀ ਟੇਸਟੀ ਉਹ ਨਹੀਂ ਹੈਗੀ। ਪਾਣੀ ਵੱਧ ਪਾ ਲਿਆ ਨੇ, ਪਾਣੀ ਵੱਧ ਪਾ ਲਿਆ।
ਇਹ ਵੀ ਪਾਣੀ ਘੱਟ ਕਰ ਲਓ।
ਤੇ ਲਓ ਜੀ, ਹੁਣ ਫੇਰ ਹੋਰ ਕੰਮ ਕਰੀਏ। ਹੁਣ ਮੈਨੂੰ ਦਾਲ ਸਬਜ਼ੀ ਦੀ ਫਿਕਰ ਲੱਗੀ ਪਈ ਆ। ਭੈਣੇ, ਤੁਸੀਂ ਕੀ ਬਣਾਉਂਦੇ ਹੁੰਦੇ ਹੋ, ਕਮੈਂਟ ਕਰਕੇ ਦੱਸਿਓ।
ਭੈਣਾਂ ਤਾਂ ਮੇਰੀਆਂ ਕਮੈਂਟ ਘੱਟ ਕਰਦੀਆਂ ਨੇ।
ਆਪਾਂ ਬਣਾਉਣੀ ਹੁੰਦੀ ਹੈ ਦਾਲ ਸਬਜ਼ੀ, ਆਪਾਂ ਨੂੰ ਇਹ ਫਿਕਰ ਆ, ਤੇ ਕਈ ਲੋਕਾਂ ਨੂੰ ਇਹ ਫਿਕਰ ਆ ਵੀ ਕਿਹਨੂੰ ਬੇਵਕੂਫ ਬਣਾਉਣਾ ਆ, ਹੂੰ ਕਿਹਦੇ ਘਰ ਤੇ ਹੁਕਮ ਮੈਂ ਆਪਦਾ ਚਲਾਉਣਾ ਆ। ਵੈਸੇ ਹੁਣ ਜੇ ਦੇਖਿਆ ਜਾਵੇ, ਜਿਹੜੀਆਂ ਕੁੜੀਆਂ ਜਾ ਕੇ ਪੇਕਿਆਂ ਤੇ ਹੁਕਮ ਚਲਾਉਂਦੀਆਂ ਨੇ, ਉਹਨਾਂ ਦੇ ਆਪਦੇ ਕੀ ਹੁੰਦਾ? ਕੁਛ ਵੀ ਨਹੀਂ, ਕੁਛ ਵੀ ਨਹੀਂ ਹੁੰਦਾ। ਪਾਈਆ ਕੁ ਦਾਲ ਹੋਊਗੀ ਰਸੋਈ 'ਚ, ਧਰਨੀ ਆ ਧਰ ਲਓ, ਨਹੀਂ ਹੋਟਲ ਤੋਂ ਮੰਗਵਾ ਲਓ। ਹੂੰ
ਹੋਟਲ ਹਾਟਲ ਵਾਲੀਆਂ ਕਿਹੜਾ ਚੰਗੀਆਂ ਹੁੰਦੀਆਂ ਨੇ, ਸੱਤੀ ਸੌ ਤੜਕਾ ਲਾ ਕੇ ਅੱਠ ਦਿਨ ਵਾਲੀ ਦਾਲ।
ਧਰਨੀ ਆ ਧਰ ਲਓ, ਧਰਨੀ ਆ ਧਰ ਲਓ ਚੁੱਲ੍ਹੇ ਤੇ, ਨਹੀਂ ਤਾਂ ਹੋਟਲ ਤੋਂ ਆ ਜੂਗੀ। ਚਲ ਕੋਈ ਗੱਲ ਨਹੀਂ, ਮੈਨੂੰ ਨਾ ਡਿਸਟਰਬ ਕਰਿਓ ਕਿਉਂਕਿ ਮੈਂ ਕਿਸੇ ਦੇ ਘਰ ਤੇ ਜਾ ਕੇ ਰੋਬ ਚਲਾਉਣਾ ਆ।
ਕੀ ਪਤਾ ਭਾਈ, ਅੱਗੇ ਤੋਂ
ਮੈਂ ਬਹੁਤ ਨੇੜੇ ਤੋਂ ਜਾਣਦੀ ਹਾਂ ਇੱਦਾਂ ਦੇ ਬੰਦਿਆਂ ਨੂੰ ਜਿਹੜੇ ਜਾ ਕੇ ਦੂਏ ਘਰ ਹੁਕਮ ਚਲਾਉਂਦੇ ਆ, ਬਹੁਤ ਨੇੜੇ ਤੋਂ। ਹੋ ਹੋ ਕੀ ਕਹਾਂ
ਸਾਨੂੰ ਤਾਂ ਜਦੇ ਪੀਤੀਆਂ।
ਵੀ ਹੁਣ ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਮੈਂ ਨਾਲੇ ਪਤਾ ਆ ਵੀ ਮੈਂ ਮੇਰਾ ਸੁਭਾਅ ਨਹੀਂ ਹੈਗਾ, ਮੇਰਾ ਮੇਰਾ ਸੁਭਾਅ ਨਹੀਂ ਹੈਗਾ ਇਹ ਵੀ ਮੈਂ ਜਾਵਾਂ ਤੇ ਜਾ ਕੇ ਰੋਬ ਮਾਰਾਂ।
ਕਿਆ
ਜੇ ਮੈਂ ਚਲੀ ਵੀ ਗਈ, ਜਿੱਥੇ ਜਾਊਂਗੀ ਉੱਥੇ ਬੈਠ ਕੇ, ਉੱਥੋਂ ਹੀ ਬੈਠ ਕੇ ਆਪਣੇ ਘਰ ਨੂੰ ਆ ਜਾਊਂਗੀ। ਮੇਰਾ ਨਹੀਂ ਸੁਭਾਅ, ਮੈਂ ਦੂਈ ਕੁਰਸੀ ਜਾਂ ਦੂਏ ਮੰਜੇ ਤੇ ਵੀ ਨਹੀਂ ਬੈਠੂੰਗੀ। ਜਿੱਥੇ ਅਗਲੇ ਨੇ ਅਗਲੇ ਨੇ ਡਾਇਆ ਹੋਇਆ, ਮੈਂ ਉੱਥੇ ਹੀ ਬੈਠ ਕੇ ਮੁੜ ਆਊਂ,
ਪਹਿਲਾਂ ਕਿਵੇਂ ਜਾਵੇਂਗੀ? ਹੈਂ, ਪਹਿਲਾਂ ਤਾਂ ਭੱਜ ਭੱਜ ਕੇ ਘਰ ਦਾ ਕੰਮ, ਐ ਸਾਹ ਚੜ ਜਾਂਦਾ ਹੈ।
ਸਾਰਾ ਘਰ ਦਾ ਕੰਮ ਕਰੂੰ। ਹੂੰ
ਕੱਲ ਮੈਂ ਕਿਸੇ ਦੇ ਭੋਗ ਤੇ ਗਿਆ, ਪਹਿਲਾਂ ਤਾਂ ਭੱਜ ਭੱਜ ਕੇ ਸਾਰਾ ਘਰ ਦਾ ਕੰਮ ਕੀਤਾ, ਫੇਰ ਚੱਲ ਉੱਥੇ ਵੀ ਗਿਆ, ਫੇਰ ਉੱਥੇ ਵੀ ਮੱਥਾ ਮੁੱਥਾ ਟੇਕਿਆ, ਚਾਹ ਪਾਣੀ ਵੀ ਪੀਣਾ ਹੁੰਦਾ ਹੈਂ।
ਹੂੰ ਹੂੰ ਬਾਬੇ ਦੀ ਬਾਣੀ ਨਹੀਂ ਸੁਣ ਹੋਈ, ਚਿੱਤ ਬਣੀ ਲੱਗੀ ਹੋਈ ਘਰ ਦੇ ਕੰਮ ਦੀ। ਕੀ ਖਾਣ ਮੈਂ ਇਦਾਂ ਹੀ
ਫੇਰ ਵਾਪਸ ਮੁੜ ਕੇ ਆਇਆ, ਫੇਰ ਹਰਾ ਵੱਢਿਆ ਆ ਕੇ, ਫੇਰ ਡੰਗਰਾਂ ਦੇ ਪਰਦੇ ਚੱਕੇ। ਐ ਵੀ ਜਿਹਦੇ ਘਰ ਕੰਮ ਉਹ ਕਿੱਥੇ ਜਾ ਸਕਦਾ। ਮੱਝ ਵੇਚ ਕੇ ਘੋੜੀ ਲਈ, ਦੁੱਧ ਪੀਣੋਂ ਗਿਆ, ਲਿੱਤ ਚੱਕਣੀ ਪਈ। ਹੈਂ, ਉਹ ਗੱਲ ਆ ਜਿਹਦੇ ਕੱਟੀ ਨਾ ਵੱਛੀ, ਨੀਂਦ ਆਈ ਅੱਸੀ। ਕੀ ਕਰੀਏ, ਇਹ ਤਾਂ ਕੰਮ ਦੇ ਮਾਰੇ ਹੋਏ ਆ।
ਭਾਈ ਮੇਰੇ ਤਾਂ ਬਾਂਹ ਦੁਖਣ ਲੱਗ ਜੂ, ਤੁਸੀਂ ਤਾਂ ਬਹੁਤ ਦੂਰ ਬੈਠੇ ਹੋ।
ਦੋ ਨੂੰ ਬੰਬੇ ਬੈਠੇ ਆ, ਲਵੇ ਬੈਠੇ ਆ।
ਹੁਣ ਫੇਰ ਫਿਕਰ ਵੱਡ ਵੱਡ ਖਾਂਦੀ ਆ ਵੀ ਕੀ ਧਰੀਏ ਕੀ ਧਰੀਏ,
ਕੀ ਕਰੀਏ, ਚਲੋ।
ਜਿਹੜਾ ਚਟਪਟਾ ਵੀ ਹੋਵੇ, ਨਿਆਣੇ ਵੀ ਖੁਸ਼ ਹੋ ਕੇ ਖਾ ਲੈਣ ਤੇ ਬਿੰਦ ਚ ਵੀ ਬਣ ਜਵੇ। ਕੀ ਬਣ ਸਕਦਾ ਆ?
ਉਹ ਬਣਿਆ ਪਿਆ ਚਾਰ।
ਅਚਾਰ ਨਹੀਂ ਅਸੀਂ ਖਾਂਦੇ, ਅਚਾਰ ਨਹੀਂ ਮੇਰੇ ਤੋਂ ਨਹੀਂ ਖਾਂਦਾ ਜਾਂਦਾ ਅਚਾਰ, ਅਚਾਰ ਨਾਲ ਰੋਟੀ।
ਆ ਜਾ ਏਦਾਂ ਨਾ ਕਰੀ, ਬੰਦ ਕਰ ਦੇ।
ਨਿਆਣੇ ਤਾਂ ਕਹਿਣਾ ਚਟਣੀ ਬਣਾ ਲਾ।
ਚਟਣੀ ਪੁਦੀਨਾ ਤਾਂ ਇਹ ਤੇ ਕੀ ਹੈ ਨੀ, ਉਹ ਜਦੇ ਜੜਾਂ ਕੱਢ ਕੇ ਬਾਹਰ ਲਾਉਣੀ ਆ ਵੀ ਸਾਰਾ ਪੁਦੀਨਾ ਜਿਹਾ ਸੁੱਕਾ ਸੁੱਕ ਗਿਆ ਇਹ ਤੋਂ ਗਮਲੇ ਤੋਂ। ਜਦੇ ਆਪਾਂ ਥੋੜਾ
ਜਦੇ ਤੁਹਾਨੂੰ ਕਿਹਾ ਸੀ ਭਾਈ ਉਹ ਪੁਦੀਨਾ ਸਿੱਧਾ ਵੀ ਹੋਰ ਲਾਵੋ, ਲਾਇਆ ਨਾ।
ਹੋਰ ਕਿੱਥੇ ਲਿਆ ਕਰਨਾ, ਜਿਹੜਾ ਬਾਹਰ ਲਾ ਉਹ ਹੀ ਆ।
ਸਾਡੇ ਕੋਲ ਤਾਂ ਦੁਬਾਰਾ ਬਾੜੀ ਲਾਉਣ ਦਾ ਟਾਈਮ ਨਹੀਂ ਸੀ, ਅਸੀਂ ਤਾਂ ਜਿਹੜੀ ਇੱਕ ਵਾਰੀ ਬਾੜੀ ਲਾ ਲਈ ਲਾ ਲਈ, ਹੁਣ ਲਾਵਾਂਗੇ ਗਰਮੀਆਂ ਵਾਲੀ।
ਕਿੱਥੇ ਦੱਸ, ਕੀ ਪਤਾ, ਹੁਣ ਤਾਂ ਤਿਆਰੀ ਆ, ਹੁਣ ਲਾ ਕੇ ਟਾਈਮ ਨਾਲ ਪਾਣੀ ਪਾਲ ਹੋਊ।
ਚੱਲਿਆ ਕਰੀਏ ਕੰਮ।
ਵੀ ਜਿੱਥੇ ਆਪਾਂ ਕੰਮ ਕਰਾਂਗੇ, ਉਸ ਘਰ ਦੀ ਫਿਕਰ ਕਰਾਂਗੇ, ਉੱਥੇ ਹੀ ਬਰਕਤ ਪੈਣੀ ਆ। ਜਿੱਥੋਂ ਆਪਾਂ ਆਸ ਕਰਾਂਗੇ, ਰੱਬ ਨੇ ਉੱਥੇ ਹੀ ਦੇਣਾ। ਜੇ ਹੁਣ ਮੈਂ ਵਾਹਿਗੁਰੂ ਤੋਂ ਕੋਈ ਵੀ ਚੀਜ਼ ਆ, ਮੈਂ ਦੁੱਧ ਪੁੱਤ ਆਪਦੇ ਘਰ ਨੂੰ ਮੰਗੂਗੀ ਤਾਂ ਉਹ ਮੇਰੇ ਹੀ ਹੋਊਗਾ। ਜੇ ਮੈਂ ਕਹੂੰਗੀ ਵੀ ਹਾਏ ਫਲਾਣੇ ਤੋਂ ਮੈਂ ਆਹ ਚੀਜ਼ ਮੰਗ ਲਵਾਂ, ਤੇ ਰੱਬ ਉਹਨੂੰ ਦਊਗਾ ਨਾ, ਰੱਬ ਉਹਨੂੰ ਦੇਣ ਜੋਗਾ ਕਰੂਗਾ। ਤੇ ਵਾਹਿਗੁਰੂ ਸੱਚਾ ਪਾਤਸ਼ਾਹ, ਮੈਂ ਤਾਂ ਕਹਿੰਦੀ ਆ ਵੀ ਜੇ ਜਿਹੜੇ ਇਹੋ ਜਿਹੇ ਬੰਦੇ ਨੇ ਉਹਨਾਂ ਨੂੰ ਇਹੋ ਜਿਹੇ ਹੀ ਰੱਖੀ, ਇਹੋ ਜਿਹੇ ਹੀ ਰਹਿਣ ਤਾਂ ਵਧੀਆ। ਪਰ ਉਹਨਾਂ ਰਹਿ ਵੀ ਜਾਣਾ, ਅੱਧੀ ਤੋਂ ਵੱਧ ਤਾਂ ਲੰਘ ਗਈ।
ਕੋਈ ਰਾਜਨ ਦੇ ਮੰਗਣ ਚਲਿਆ ਗਿਆ, ਰਾਜਾ ਗਾਂ ਪੂਜਾ ਕਰਦਾ ਸੀ, ਰਾਜਾ ਗਾਂ ਉਹ ਤੋਂ ਉਹ ਵਾਪਸ ਮੁੜਿਆ ਆਇਆ।
ਰਾਜਾ ਕਹਾਂ ਪੂਜਾ ਕਰੇ, ਉਹ ਕਹਿੰਦਾ ਇਹ ਤਾਂ ਮੇਰੇ ਤੋਂ ਵੀ ਵੱਡਾ ਮੰਗਤਾ,
ਉਹ ਕਹਿੰਦਾ ਮੈਂ ਨਹੀਂ ਮੰਗਦਾ, ਮੈਂ ਤਾਂ ਰੱਬ ਤੋਂ ਹੀ ਮੰਗ ਲੂੰ।
ਇਹ ਤਾਂ ਮੇਰੇ ਤੋਂ ਵੀ ਵੱਡਾ ਮੰਗਤਾ ਕਹਿੰਦਾ। ਨਾ ਉਹ ਸੱਚ ਤਾਂ ਹੈਗੇ ਵੀ ਮੰਗਤੇ।
ਉਹ ਵੀ ਮੈਂ ਉਹ ਤਾਂ ਨਹੀਂ ਮੰਗਦਾ ਪਰਮਾਤਮਾ, ਜਦ ਇਹ ਮਹਾਰਾਜ ਤਾਂ ਮੰਗਦਾ ਮੈਂ ਮੰਗ ਲੂੰ।
ਕਹਿੰਦੇ ਰੱਬਾ ਰਿਜ਼ਕ ਨਾ ਦਈ, ਮੈਨੂੰ ਲੱਕੜੀਆਂ ਜਾਣਾ ਪਊ। ਆਹ ਗੱਲ ਸੇਮ ਜਮਾ ਢੁੱਕਦੀ ਆ ਹਨਾ। ਚਲੋ ਮੈਨੂੰ ਕੋਈ ਤਕਲੀਫ ਨਹੀਂ, ਮੰਗਣ ਵਾਲਾ ਮੰਗੀ ਜਾਂਦਾ, ਦੇਣ ਵਾਲਾ ਦੇਈ ਜਾਂਦਾ। ਚੱਲ ਵਾਹਿਗੁਰੂ ਦੇਣ ਵਾਲੇ ਨੂੰ ਬੰਬਾ ਦਵੇ, ਆਪਾਂ ਤਾਂ ਇਹੀ ਕਹਿੰਦੇ ਆ ਹਨਾ, ਮੰਗਣ ਵਾਲਾ ਮੰਗਦਾ ਹੀ ਰਹੇ। ਮੰਗੋ, ਦੇਣ ਵਾਲੇ ਦਵੋ, ਪਰ ਮੈਨੂੰ ਕਿਉਂ ਘੜੀਸਦੇ ਹੋ ਵਿੱਚ?
ਉਹਨਾਂ ਦੇ ਤਾਂ ਹਿੰਗ ਲੱਗੇ ਨਾ ਫਟਕੜੀ, ਉਹ ਕੰਮ ਵੀ ਲੋਟ ਆ ਜਾਂਦਾ।
ਫੜਕੜੀ ਉਹਨਾਂ ਨੇ ਤਾਂ ਦੂਏ ਦਿਨ ਵੀ ਕਹਿੰਦੇ ਕੜੀ ਤੜਕ ਲਈ, ਹਿੰਗ ਲੱਗੇ ਨਾ ਫੜਕੜੀ, ਕਹਿੰਦੇ ਦੂਜੇ ਦਿਨ ਵੀ ਸੁਣਿਆ ਅਸੀਂ ਤਾਂ ਕੜੀ ਤੜਕ ਲਈ।
ਹਮ।
ਵੀ ਉਹ ਗੱਲ ਆ ਬਈ ਮਤਲਬ ਤੁਸੀਂ ਮੈਨੂੰ ਕਿਉਂ ਆਪਦੇ ਵਿੱਚ ਘੜੀਸਦੇ ਹੋ ਹੈਂ? ਕੋਈ ਤੁਹਾਡੇ ਮਰੇ, ਕੋਈ ਜੰਮੇ, ਤੁਸੀਂ ਆਪਦੇ ਢੋਲ ਵਜਾਓ, ਮੈਨੂੰ ਨਾ ਵਿੱਚ ਖਿੱਚੋ, ਮੈਨੂੰ ਕੋਈ ਫਰਕ ਨਹੀਂ ਪੈਂਦਾ ਤੁਹਾਡੇ ਭਾਵੇਂ ਵਾਹਿਗੁਰੂ ਸੱਚਾ ਪਾਤਸ਼ਾਹ ਨੂੰ।
ਤੇਰੇ ਵੀ ਅਜੇ ਘੱਟ ਫੀਤੀਆਂ ਨੇ, ਹੋਰ ਲਾਉਣ ਨੂੰ ਫਿਰਦੇ ਨੇ।
ਕਿਉਂ ਮੈਂ ਹੁਣ ਤਾਂ ਪਲਾਨ ਸਮਝ ਆ ਜਾਂਦਾ ਵੀ ਇਹ ਪਲਾਨ ਆ।
ਹਾਂ, ਇਹ ਚਾਲਾਂ ਨੇ।
ਇੱਕ ਵਾਰੀ ਹੋਇਆ, ਦੋ ਵਾਰੀ ਹੋਇਆ, ਤੀਜੀ ਵਾਰ ਕਦੇ ਨਹੀਂ ਬੰਦਾ।
ਸਤਰੰਜ ਖੇਡਦਾ ਅਗਲਾ, ਸਤਰੰਜ ਮੋਹਰੇ ਚਲਾਉਂਦਾ,
ਤੀਜੀ ਵਾਰ ਸ਼ਤਰੰਜ 'ਚ ਹਰ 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 ਵਾਰੀ ਨਹੀਂ ਮੋਹਰਾ ਚੱਲ ਜਾਂਦਾ ਹੁੰਦਾ,
ਕਦੇ ਆਪ ਵੀ ਗੇਟ 'ਚ ਆ ਜਾਂਦਾ ਬੰਦਾ।
ਹਰ ਵਾਰੀ ਨਹੀਂ ਆਉਂਦਾ ਹੁੰਦਾ। ਕੋਈ ਵੀ ਚਾਲ ਆ ਜਿਹੜੀ ਇੱਕ ਦੋ ਵਾਰੀ ਚੱਲੀ ਜਾਂਦੀ ਹੁੰਦੀ ਹੈ, ਦੂਜੀ ਤੀਜੀ ਵਾਰ ਤਾਂ ਕਦੇ ਵੀ ਨਹੀਂ। ਕੋਈ ਬੇਵਕੂਫ ਹੋਊਗਾ, ਮੈਂ ਬੇਵਕੂਫ ਥੋੜ੍ਹੀ ਆ। ਨਾਲੇ ਮੈਂ ਕਦੇ ਵੀ ਨਹੀਂ ਕਿਸੇ ਦਾ ਉਹ ਕੀਤਾ, ਮੈਂ ਤਾਂ ਕਦੇ ਕਿਸੇ ਦਾ ਭਾਅ ਤੱਕਿਆ ਨਹੀਂ ਹੈਗਾ ਵੀ ਮੈਂ ਇਹਨੂੰ, ਮੈਂ ਘਰ 'ਚ ਵੀ ਨਹੀਂ ਤੱਕਦੀ ਹੈਗੀ। ਮੈਂ ਤਾਂ ਕਦੇ ਮੂੰਹ ਨਾਲ ਨਹੀਂ ਇਹਨਾਂ ਨੂੰ ਕਹਿੰਦੀ, ਹਾਂ ਘੂਰ ਜ਼ਰੂਰ ਦਊਂ, ਪਰ ਇਹਨਾਂ ਨੂੰ ਐ ਨਹੀਂ ਕਹੂੰ ਵੀ ਆਹ ਕੰਮ ਐ ਕਰੋ ਨਾ, ਘੂਰ ਦੂੰ। ਜਿੱਥੇ ਮੇਰਾ ਆਰਡਰ ਚੱਲਦਾ ਉੱਥੇ ਆਪਾਂ ਚਲਾਈਦਾ। ਮੈਂ ਇਹਨਾਂ ਨੂੰ ਵੀ ਕਹਿੰਦੀ ਤੇਰੇ ਘਰ ਦੀ ਪਾਰਲੀਮੈਂਟ ਵਿੱਚ ਅੱਜ ਜੱਟੀ ਸਪੀਕਰ ਬੋਲੇ। ਹੂੰ ਫੀਤੀਆਂ ਅਗਲਾ ਹੁਣ ਤੁਸੀਂ ਆਪਦੀ ਕਰਤੂਤ ਨਾਲ ਲਵਾਉਂਦੇ ਹੋ, ਲਵਾ ਲਓ, ਇਹ ਕਿਹੜਾ ਘੱਟ ਆ।
ਫੀਤੀਆਂ ਲਾਈ।
ਫੇਰ ਫੇਰ ਮੇਰੇ ਤੇ ਕਿਹਾ ਜਾਣਾ ਭੈਣਾਂ ਤੇਰੀਆਂ ਨੇ ਫੇਰ ਤੜਫਣਾ, ਇਹ ਕਿਹੜਾ ਘੱਟ ਆ, ਇਹਨੇ ਵੀ ਭਾਬੀਆਂ ਲਈ ਉਹ ਰਣ ਦਿੱਤਾ,
ਕਹਿ ਕਹਿ ਜੋ ਕਹਿਣਾ ਕਹਿ, ਢਿੱਡ 'ਚ ਨਾ ਰੱਖ।
ਰਣ ਦਿੱਤਾ ਤਾਂ ਰਣ ਕਹੇ ਉਹਨਾਂ ਨੂੰ ਤੇਰਾ ਇੱਕ ਅੱਧਾ ਗੇੜਾ ਆਸਟ੍ਰੇਲੀਆ ਦਾ ਲਵਾ ਦੇਣ।
ਹੂੰ।
ਉਹਨਾਂ ਨੇ ਜਿਹੜਾ ਜਿਵੇਂ ਗੂੰ ਮੂਤ ਵੀ ਕਰਦਾ ਚੱਲ ਗਿਆ, ਉਹਦਾ ਨਹੀਂ ਲਵਾਇਆ।
ਲੋ ਉਹਦੀ ਖਬਰ ਖਬਰ ਨਹੀਂ ਪੁੱਛੀ, ਏੜ ਸਾਰੀ ਇੱਥੇ ਆ ਗਈ ਤੜਕੇ ਉੱਠ ਕੇ ਉੱਧਰ ਨੂੰ ਉੱਧਰ ਨੂੰ, ਉਹ ਬੰਮਾ ਇੱਕ ਪਾਸੇ ਪਿਆ ਰਹਿੰਦਾ ਸੀ, ਉਹ ਰੋਈ ਜਾਂਦਾ ਸੀ।
ਉਹਨਾਂ ਨੇ ਉਹਦਾ ਨਹੀਂ ਲਵਾਇਆ, ਤੇਰਾ ਕਿੱਥੇ ਲਵਾ ਦੇਣਗੇ। ਹੂੰ, ਉਹ ਰੋਈ ਜਾਂਦਾ ਸੀ, ਗੱਲ ਤਾਂ ਸਹੀ ਹੈ। ਕਹਿੰਦਾ ਮੈਨੂੰ ਤਾਂ ਕਹਿੰਦਾ
ਮਗਰ ਮਗਰ ਤੈਂ ਤਾਂ ਮੇਰੇ ਨਾਲ ਵੀ ਬੇਈਮਾਨੀ ਕਰੀ, ਹੁਣ ਝੂਟਾ ਦਬਾ ਦਿੰਦੇ ਤਾਂ ਜਾਇਜ਼ ਦਾ।
ਤਾਂ ਹੀ ਕਹਿੰਦੇ ਆ ਕਦੇ ਕਿਸੇ ਦੇ ਮਗਰ ਲੱਗ ਕੇ, ਕਦੇ ਵੀ ਕਿਸੇ ਦੇ ਮਗਰ ਨਾ ਲੱਗੋ ਤੇ ਕਦੇ ਵੀ ਕਿਸੇ ਦੇ ਡਰੋ ਨਾ। ਆਪਣੀ ਲਾਈਫ ਆ, ਆਪਣੇ ਤਰੀਕੇ ਨਾਲ ਫਰੀਡਮ ਹੋ ਕੇ ਜਿਓ, ਕਿਉਂਕਿ ਦ- ਮਨੁੱਖਾ ਜਨਮ ਆ ਜਿਹੜਾ ਤੁਹਾਨੂੰ ਇੱਕ ਵਾਰੀ ਮਿਲਿਆ, ਦੁਬਾਰਾ ਨਹੀਂ ਮਿਲਣਾ। ਆਪਾਂ ਤਾਂ ਭਾਈ ਕਿਸੇ ਤੋਂ ਨਹੀਂ ਡਰਦੇ, ਰੱਬ ਤੋਂ ਇਲਾਵਾ ਆਪਾਂ ਨੂੰ ਕਿਸੇ ਦਾ ਡਰ ਭੌ ਨਹੀਂ ਹੈਗਾ। ਰੱਬ ਤੋਂ ਡਰੋ, ਰੱਬ ਤੋਂ ਮੰਗੋ, ਜੋ ਵੀ ਮੰਗਣਾ, ਜੋ ਵੀ ਖਾਣਾ ਪੀਣਾ ਤੁਹਾਨੂੰ ਰੱਬ ਨੇ ਦੇਣਾ ਆ। ਕਦੇ ਵੀ ਤੁਸੀਂ ਇਹ ਨਾ ਹੋਵੇ ਵੀ ਤੁਹਾਨੂੰ ਕਿਸੇ ਅੱਗੇ ਹੱਥ ਅੱਡਣੇ ਪਏ। ਮਿਹਨਤ ਇੰਨੀ ਕੁ ਕਰੋ ਕਿ ਦੂਜਾ ਬੰਦਾ ਦੇਖ ਕੇ ਐਂ ਕਹੇ ਵੀ ਇੰਨੇ ਜੋਗਾ ਹੈ ਨਹੀਂ ਸੀ ਜਿੰਨੇ ਜੋਗਾ ਰੱਬ ਨੇ ਇਹਨੂੰ ਕੀਤਾ ਹੋਇਆ, ਵੀ ਕਿੱਥੋਂ ਆਉਂਦਾ। ਲੋਕ ਇਹ ਸੋਚਣ ਵੀ ਇਹ ਬਲੈਕ ਕਰਦੇ ਆ ਬਸ, ਜਿਵੇਂ ਕਹਿੰਦੇ ਹਾਲੇ ਕੀਤੀ ਤਾਂ ਨਹੀਂ, ਕਰ ਕਰਾਂਗੇ ਜ਼ਰੂਰ।
ਨਾ ਜਾਂ ਬੰਦਾ ਵਿਆਹਿਆ ਜਾਂਦਾ, ਡੈਡੀ ਬਣ ਜਾਂਦਾ, ਡੈਡੀ ਦੇ ਕੀ ਫਰਜ਼ ਹੁੰਦੇ ਨੇ? ਵੀ ਆਪਦੀ ਔਲਾਦ ਪਾਲਣੀ, ਪੜ੍ਹਾਉਣੀ ਲਿਖਾਉਣੀ, ਮਕਾਨ ਬਣਾਉਣਾ।
ਹਾਂ, ਪਹਿਲੀ ਗੱਲ ਤਾਂ ਹਾਂ ਪਹਿਲੀ ਗੱਲ ਤਾਂ ਹਾਂ ਇਹ ਗੱਲ ਤਾਂ ਜਮਾਂ ਹੀ ਵੀ ਜਦੋਂ ਆਪਾਂ ਖੁਦ ਮਾਂ-ਬਾਪ ਬਣ ਗਏ, ਉਸ ਤੋਂ ਬਾਅਦ ਆਪਣੀ ਔਲਾਦ ਤੇ ਖੁਦ ਆਪ ਦਾ ਸਾਰੀ ਜਿੰਨੀ ਵੀ ਪਰਵਰਿਸ਼ ਤੁਸੀਂ ਕਰ ਰਹੇ ਹੋ, ਉਹ ਖੁਦ ਦੀ ਹੋਣੀ ਚਾਹੀਦੀ ਆ। ਕਦੇ ਵੀ ਆਪਦੇ ਮਾਂ-ਪਿਓ ਤੇ ਡਿਪੈਂਡ ਨਾ ਹੋਵੋ ਵੀ ਮੇਰਾ ਤਾਂ ਜੀ ਮੰਮੀ ਉਹ ਕਰੂ, ਮੇਰਾ ਤਾਂ ਜੀ ਪਾਪਾ ਹੀ ਕਰੂ। ਕਿਉਂ ਬਈ, ਔਲਾਦ ਤੁਸੀਂ ਜੰਮੀ ਆ, ਮਾਂ-ਪਿਓ ਤੁਸੀਂ ਬਣੇ ਹੋ। ਪਹਿਲੀ ਗੱਲ ਤਾਂ ਜਦੋਂ ਇੱਕ ਮੇ- ਮੇਰੀ ਮੇਰੇ ਘਰ ਵਾਲੇ ਨਾਲ ਹੋਰ ਕੋਈ ਲੜਾਈ ਨਹੀਂ, ਮੇਰੀ ਇਹ ਲੜਾਈ ਆ ਵੀ ਮੈਂ ਤੇਰੀ ਜ਼ਿੰਮੇਵਾਰੀ ਸੀ, ਮੈਂ ਤੇਰੀ ਪੂਰੀ ਫੈਮਿਲੀ ਦੀ ਤਾਂ ਨਹੀਂ। ਮੈਂ ਕਦੇ ਵੀ ਨਹੀਂ, ਕਦੇ ਇਹਦੀ ਭਰਜਾਈ ਤੋਂ ਮੈਂ ਆਪਦੇ ਲਈ ਖਰਚਾ ਨਹੀਂ ਮੰਗਿਆ। ਕਿਉਂ ਮੰਗਾ, ਕਾਹਤੇ ਮੰਗਾ? ਨਹੀਂ ਮੰਗਣਾ, ਮੈਂ ਤੇਰੇ ਤੋਂ ਮੰਗਣਾ। ਮੈਂ ਇਹ ਤੋਂ ਵੀ ਨਹੀਂ ਮੰਗਿਆ ਕਦੇ। ਮੰਗਿਆ ਨਹੀਂ। ਹੁ- ਹੁਣ ਤਾਂ ਹੁ- ਹੁਣ ਹੁਣ ਮੈਂ ਹੁਣ ਵੀ ਨਹੀਂ ਮੰਗਦੀ, ਸੱਚੀ ਆ।
ਇਹ ਤਾਂ ਹੁਣ ਵੀ ਨਹੀਂ ਮੰਗ
ਮੰਗਦੀ ਆ, ਦੱਸੋ।
ਨਹੀਂ ਮੰਗਦੀ, ਮੈਂ ਇਹਦੇ ਦੇਣੇ ਨਹੀਂ ਹੈਗੇ।
ਕਹਿੰਦੇ ਮੈਂ ਇਹਦੇ ਦੇਣੇ ਨੇ,
ਮੈਂ ਇਹਦੇ ਦੇਣੇ ਨੇ।
ਮੈਂ ਦੇਣੇ ਨੇ ਕਹਿੰਦੇ ਇਹਦੇ। ਨਹੀਂ, ਮੈਂ ਨਹੀਂ ਮੰਗਦੀ ਹੈਗੀ, ਸੱਚੀ ਨਹੀਂ। ਮੈਂ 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 ਚੀਜ਼ ਮੰਗੂ, ਪੈਸਾ ਨਹੀਂ ਮੰਗੂ ਜੀ।
ਮੈਂ ਇਹਦਾ ਦੇਣਾ ਹਿਸਾਬ ਕਿਤਾਬ। ਫੇਰ ਅਸੀਂ ਹੁਣ ਭਾਈ ਆਪਦਾ ਹਿਸਾਬ ਆਪ ਦਾ ਬਰੋਬਰ ਰੱਖਦੇ ਆ।
ਆ ਸਾਡਾ ਆਪ ਦਾ ਆਪ ਦਾ ਸਾਰਾ ਬਰਾਬਰ ਆ। ਮੈਂ ਜੇ ਕੋਈ ਮੈਨੂੰ ਚੀਜ਼ ਦੀ ਲੋੜ ਆ, ਮੈਂ ਜਿਵੇਂ ਕ- ਬਾਜ਼ਾਰ ਚੱਲੇ ਨੇ, ਉਹ ਚਲੋ ਇੱਕ ਘਰ ਆ, ਇੱਕ ਪਰਿਵਾਰ ਆ, ਇਹਨਾਂ ਦੀ ਜ਼ਿੰਮੇਵਾਰੀ, ਇਹਨਾਂ ਦਾ ਫਰਜ਼ ਆ ਇਹਨਾਂ ਦਾ ਲੈ ਕੇ ਆਉਣਾ। ਪਰ ਮੈਂ ਕਦੇ ਪੈਸੇ ਨਹੀਂ ਮੰਗੇ ਵੀ ਜੱਟਾ ਮੈਨੂੰ ਅੱਜ ਦਸ ਹਜ਼ਾਰ ਦੇ ਦੇ, ਮੈਨੂੰ ਪੰਜ ਹਜ਼ਾਰ ਦੇ ਦੇ, ਮੈਨੂੰ ਦੋ ਹਜ਼ਾਰ ਦੇ ਦੇ। ਮੈਂ ਕਦੇ ਪੈਸੇ ਨਹੀਂ ਮੰਗੇ ਕਦੇ ਵੀ। ਜੇ ਮੈਂ ਕਿਤੇ ਜਾਣਾ ਤਾਂ ਉਹ ਇਹਨਾਂ ਦਾ ਫਰਜ਼ ਆ, ਇਹਨਾਂ ਨੇ ਖੁਦ ਮੈਨੂੰ ਮੇਰੇ ਪਰਸ ਦੇ ਵਿੱਚ ਪੈਸੇ ਪਾ ਦੇਣੇ ਨੇ। ਜਿੰਨੇ ਉਹ ਚੱਲ ਗਏ ਚੱਲ ਗਏ, ਬਾਕੀ ਉਹ ਇਹਨਾਂ ਨੇ ਆਪ ਹੀ ਕੱਢ ਲੈਣੇ ਨੇ। ਮੈਂ ਇਹਨਾਂ ਨੂੰ ਦੱਸ ਦਿੰਦੀ ਆ ਵੀ ਪੈਸੇ ਕੱਢ ਲਓ।
ਸਰਦਾਰ ਜੀ, ਮੇਰੇ ਫੋਨ 'ਚ ਪੈਸੇ ਵੀ ਮੁੱਕ ਗਏ।
ਮੈਂ ਕਦੇ ਫੋਨ ਫਾਨ 'ਚ ਵੀ ਨਹੀਂ ਪੈਸੇ ਪਾਏ। ਇਹ ਗੱਲ ਗਲਤ। ਕਦੇ ਕ- ਕਹੋ ਵੀ ਮੈਂ ਅੜੀ ਕਰੀ ਆ ਵੀ ਮੇਰੇ ਫੋਨ 'ਚ ਆ। ਹੁਣ ਵੀ ਜਦੋਂ ਮੈਂ YouTube ਤੇ ਵੀ ਆ ਗਈ, ਮੈਂ ਕਦੇ ਵੀ ਨਹੀਂ ਅੜੀ ਕਰੀ ਵੀ ਮੇਰੇ ਫੋਨ 'ਚ ਰਿਚਾਰਜ ਕਰਾ ਦਿਓ। ਕਦੇ ਕਰੀ ਆ?
ਸਰਦਾਰ ਜੀ।
ਹੂੰ ਹੂੰ ਆ ਬਈ ਭਾਈ ਜੀ ਨਹੀਂ, ਆਪਾਂ ਤਾਂ ਕਦੇ ਨਹੀਂ ਕਿਹਾ ਹੈਗਾ ਨਾ। ਮੈਂ ਕਦੇ ਕਿਹਾ ਹੀ ਨੀ। ਗਿੱਲੀ ਗੱਲ ਤਾਂ ਵਾਹਿਗੁਰੂ ਦੇ ਘਰੋਂ ਮੈਂ ਰੱਬੜਾ ਮੰਗ ਤੋਂ ਰੱਬ ਆਪੇ ਦੇਈ ਜਾਂਦਾ।
ਮੈਂ ਰੱਬ ਤੋਂ ਮੰਗਦੀ ਆ, ਰੱਬ ਮੈਨੂੰ ਦਿੰਦਾ ਆ, ਠੀਕ ਆ। ਤੇ ਤਾਂ ਹੀ ਤਾਂ ਮੈਂ ਕਹਿੰਦੀ ਆ ਵੀ ਜਿਹੜੇ ਮੇਰੇ ਤੋਂ ਨਫ਼ਰਤ ਕਰਦੇ ਨੇ, ਵੀ ਮੇਰੇ ਤੋਂ ਨਫ਼ਰਤ ਤੁਸੀਂ ਚਲੋ ਵਾਹਿਗੁਰੂ ਕਰੇ ਕਣੇ ਕਰਦੇ ਹੀ ਰਹੋ, ਹਨਾ। ਸੜਨ ਵਾਲਿਆਂ ਨੂੰ ਰੱਬ ਸਾੜੀਓ ਰੱਖੇ,
ਵਸਦੇ ਰਹੋ।
ਵੱਸਦੇ ਰਹੋ। ਸੱਚੀਓ ਤੁਸੀਂ ਵੱਸਦੇ ਹੀ ਰਹੋ। ਤਾਂ ਗੱਲ ਕਹਿਣ ਦੀ ਇਹ ਆ ਵੀ ਜਦੋਂ ਤੁਸੀਂ ਖੁਦ ਮਾਂ ਪਿਓ ਬਣੇ ਹੋ ਨਾ, ਤਾਂ ਆਪਦੇ ਬੱਚਿਆਂ ਦੀ ਪਰਵਰਿਸ਼ ਖੁਦ ਕਰੋ, ਕਰਕੇ ਤਾਂ ਦੇਖੋ, ਨਾਲੇ ਤਾਂ ਜਿੰਦ- ਅਸਲੀ ਮਾਂ-ਬਾਪ ਕਹਾਉਣ ਦੇ ਹੱਕਦਾਰ ਬਣੋ। ਕੱਲ੍ਹ ਨੂੰ ਬੱਚਾ ਵੀ ਕਹਿ ਸਕੇ ਵੀ ਮੇਰੀ ਮਾਂ ਨੇ, ਮੇਰੇ ਬਾਪ ਨੇ ਮੇਰੇ ਲਈ ਆਹ ਕੀਤਾ ਆ, ਠੀਕ ਆ। ਮੈਂ।